ਇੱਕ ਗਰੀਬ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਇੱਕ ਚੰਗੇ ਘਰ ਵਿੱਚ ਹੋ ਜਾਂਦਾ ਹੈ। ਵਿਆਹ ਦੇ ਕਾਰਡ ਵੰਡੇ ਜਾ ਚੁੱਕੇ ਸੀ, ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸੀ, ਪਰ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਕੁੜੀ ਦੇ ਮੰਗੇਤਰ ਦੀ ਮੌਤ ਹੋ ਜਾਂਦੀ ਹੈ। ਫਿਰ ਕਿਸ ਤਰ੍ਹਾਂ ਕੁੜੀ ਦਾ ਹੋਣ ਵਾਲਾ ਸਹੁਰਾ ਪਰਿਵਾਰ ਕੁੜੀ ਦੀ ਜ਼ਿੰਦਗੀ ਦੇ ਵਿੱਚ ਕੀ ਰੋਲ ਅਦਾ ਕਰਦਾ ਹੈ, ਕੀ ਸੀ ਪੂਰੀ ਕਹਾਣੀ, ਸਾਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪਰਮਜੀਤ ਇੱਕ ਸਧਾਰਨ ਜਿਹੇ ਪਰਿਵਾਰ ਦੀ ਕੁੜੀ, ਜਿੱਥੇ ਬਹੁਤ ਹੀ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ। ਉਹਦੀਆਂ ਦੋ ਛੋਟੀਆਂ ਭੈਣਾਂ ਤੇ ਉਹਨਾਂ ਦਾ ਕੋਈ ਭਰਾ ਵੀ ਨਹੀਂ ਸੀ। ਉਹਦਾ ਪਿਓ ਹਰਨੇਕ ਥੋੜ੍ਹੀ ਜਿਹੀ ਜ਼ਮੀਨ ਤੇ ਗੁਜ਼ਾਰਾ ਕਰਦਾ। ਹਰਨੇਕ ਦੇ ਕਿਸੇ ਜਾਣਕਾਰ ਬੰਦੇ ਦੇ ਰਾਹੀਂ ਉਹਦੀ ਵੱਡੀ ਧੀ ਪਰਮਜੀਤ ਲਈ ਇੱਕ ਰਿਸ਼ਤਾ ਆਉਂਦਾ ਹੈ ਤਾਂ ਸਾਰੇ ਇੱਕਦਮ ਹੈਰਾਨ ਵੀ ਹੋ ਜਾਂਦੇ ਆ ਕਿ ਸਾਡੇ ਪੱਲੇ ਤਾਂ ਕੱਖ ਨਹੀਂ, ਫਿਰ ਵੀ ਸਾਨੂੰ ਇੰਨੇ ਚੰਗੇ ਘਰ ਦਾ ਰਿਸ਼ਤਾ ਅਚਾਨਕ ਕਿਵੇਂ ਆ ਗਿਆ। ਪਰਮਜੀਤ ਨੂੰ ਪਹਿਲਾਂ ਵੀ ਬਹੁਤ ਰਿਸ਼ਤੇ ਆਉਂਦੇ ਨੇ, ਪਰ ਉਹਨਾਂ ਨੂੰ ਹਮੇਸ਼ਾ ਇਸ ਕਰਕੇ ਨਾ ਸੁਣਨ ਨੂੰ ਮਿਲਦੀ ਸੀ ਕਿ ਇਹਨਾਂ ਦੀ ਫੈਮਿਲੀ ਦਾ ਸਟੇਟਸ ਮੁੰਡੇ ਦੇ ਨਾਲ ਮੈਚ ਨਹੀਂ ਕਰਦਾ। ਦੂਜੀ ਗੱਲ ਇਹ ਸੀ ਕਿ ਘਰ 'ਚ ਤਿੰਨ ਧੀਆਂ ਨੇ। ਇਹ ਸਾਰੀਆਂ ਚੀਜ਼ਾਂ ਪਰਮਜੀਤ ਦੇ ਰਿਸ਼ਤੇ ਤੇ ਭਾਰੀ ਪੈ ਜਾਂਦੀਆਂ। ਪਰ ਜਿਹੜਾ ਹੁਣ ਰਿਸ਼ਤਾ ਆਇਆ ਸੀ, ਇਸ ਨੇ ਸਭ ਨੂੰ ਹੈਰਾਨ ਕਰ ਦਿੱਤਾ, ਕਿਉਂਕਿ ਇਹ ਪਰਮਜੀਤ ਦੇ ਪਰਿਵਾਰ ਨਾਲੋਂ ਕਿਤੇ ਵੱਧ ਅਮੀਰ ਪਰਿਵਾਰ ਸੀ। ਉਸ ਪਰਿਵਾਰ ਦਾ ਮੁੰਡਾ ਕੁਲਜਿੰਦਰ ਮਾਪਿਆਂ ਦਾ ਇਕਲੌਤਾ ਪੁੱਤ ਸੀ। ਹਰਨੇਕ ਸਿੰਘ ਜਿਵੇਂ ਦੁਨੀਆ ਦਾ ਚਿਹਰਾ ਦੇਖ ਚੁੱਕਿਆ ਸੀ। ਉਹ ਸੋਚਦਾ ਕਿ ਸਾਡੇ ਅੱਗੇ ਪੱਲੇ ਤਾਂ ਕੁਝ ਨਹੀਂ। ਉਹਨੇ ਵਿਚੋਲੇ ਨੂੰ ਕਿਹਾ, ਬਾਈ ਤੈਨੂੰ ਸਾਡੇ ਹਾਲਾਤਾਂ ਦਾ ਪਤਾ ਹੈ, ਮੁੰਡੇ ਵਾਲਿਆਂ ਨੇ ਰਿਸ਼ਤਾ ਭੇਜਿਆ, ਹੋ ਸਕਦਾ ਹੈ ਉਹਨਾਂ ਨੂੰ ਸਾਡੇ ਬਾਰੇ ਪਤਾ ਨਾ ਹੋਵੇ, ਫਿਰ ਕਿਤੇ ਤੂੰ ਮਜ਼ਾਕ ਤਾਂ ਨਹੀਂ ਕਰ ਰਿਹਾ? ਹਰਨੇਕ ਦੀ ਗੱਲ ਸੁਣ ਕੇ ਵਿਚੋਲਾ ਕਹਿਣ ਲੱਗਦਾ ਹੈ ਕਿ ਮੁੰਡੇ ਵਾਲਿਆਂ ਨੇ ਇਹ ਕਿਹਾ ਕਿ ਸਾਨੂੰ ਇੱਕ ਸਧਾਰਨ ਪਰਿਵਾਰ ਦੀ ਕੁੜੀ ਚਾਹੀਦੀ ਹੈ ਜਿਹੜੀ ਘਰ ਸਾਂਭ ਲਵੇ। ਹਰਨੇਕ ਨੇ ਇਹ ਗੱਲ ਆਪਦੀ ਘਰਵਾਲੀ ਨਾਲ ਕੀਤੀ ਕਿ ਪਰਮਜੀਤ ਦੇ ਰਿਸ਼ਤੇ ਦੀ ਦੱਸ ਪਈ ਹੈ, ਤਾਂ ਪਰਮਜੀਤ ਦੀ ਮਾਂ ਵੀ ਕਹਿੰਦੀ ਹੈ ਕਿ ਆਪਾਂ ਕੁਝ ਨਹੀਂ ਪੁੱਛਣਾ, ਅਗਲਿਆਂ ਨੇ ਵੀ ਕੁਝ ਸੋਚ ਸਮਝ ਕੇ ਸਾਡੇ ਵੱਲ ਪੈਰ ਵਧਾਏ ਹੋਣਗੇ। ਵਿਚੋਲਾ ਉਹਨਾਂ ਦੇ ਜਾਣ ਪਛਾਣ ਵਾਲਾ ਹੀ ਸੀ, ਇਸ ਲਈ ਉਹ ਸਾਰੀ ਗੱਲ ਉਸ ਦੇ ਉੱਤੇ ਛੱਡ ਦਿੰਦੇ ਆ। ਦੂਸਰੇ ਪਾਸੇ ਕੁਲਜਿੰਦਰ ਦਾ ਪਿਓ ਹੀ ਖੇਤਾਂ ਦਾ ਸਾਰਾ ਕੰਮ ਸਾਂਭਦਾ ਸੀ। ਖੇਤ ਕੰਮ ਕਰਨ ਲਈ ਉਸਨੇ ਕਈ ਬੰਦੇ ਰੱਖੇ ਹੋਏ ਸੀ। ਕੁਲਜਿੰਦਰ ਘਰ ਦੇ ਵਿੱਚੋਂ ਦੋ ਦੋ ਦਿਨ ਗਾਇਬ ਵੀ ਰਹਿੰਦਾ। ਮਾਂ ਨੂੰ ਥੋੜ੍ਹਾ ਥੋੜ੍ਹਾ ਅਹਿਸਾਸ ਹੁੰਦਾ ਕਿ ਉਹਦੇ ਪੁੱਤ ਦੀ ਰਹਿਣੀ ਬਹਿਣੀ ਚੰਗੇ ਲੋਕਾਂ 'ਚ ਨਹੀਂ ਆ। ਪਿਓ ਦੇ ਉਹ ਬਾਹਲਾ ਮੱਥੇ ਨਹੀਂ ਸੀ ਲੱਗਦਾ। ਕੁਲਜਿੰਦਰ ਦੀ ਮਾਂ ਉਸ ਦੀਆਂ ਗੱਲਾਂ ਤੇ ਪਰਦਾ ਪਾਉਂਦੀ ਰਹਿੰਦੀ। ਉਹ ਸੱਜਣ ਸਿਉਂ ਦੇ ਨਾਲ ਗੱਲਬਾਤ ਕਰਦੀ ਹੈ ਕਿ ਜਿੰਨੀ ਜਲਦੀ ਹੋ ਸਕਦਾ ਹੈ ਸਾਨੂੰ ਕੁੜੀ ਦਾ ਰਿਸ਼ਤਾ ਲਿਆ ਦਿਓ। ਸੱਜਣ ਸਿੰਘ ਅੰਦਰੋਂ ਅੰਦਰੀ ਇਹ ਵੀ ਸੋਚਦਾ ਕਿ ਇੰਨੀ ਕਾਹਲੀ ਕਿਉਂ ਕਰ ਰਹੇ ਆ। ਫਿਰ ਸੋਚਿਆ ਠੀਕ ਹੈ, ਹਰਨੇਕ ਨੂੰ ਵੀ ਕਾਹਲ ਹੈ ਕੁੜੀ ਦਾ ਰਿਸ਼ਤੇ ਦੀ। ਥੋੜ੍ਹੇ ਦਿਨਾਂ ਬਾਅਦ ਹੀ ਉਹ ਮੰਗਣਾ ਕਰਦੇ ਨੇ। ਮੰਗਣੇ ਵਿੱਚ ਕੁਲਜਿੰਦਰ ਦੀ ਮਾਂ ਪਰਮਜੀਤ ਨੂੰ ਚੰਗਾ ਸੋਨੇ ਦਾ ਸੈੱਟ ਪਾ ਕੇ ਜਾਂਦੀ ਹੈ। ਮੰਗਣੇ ਦਾ ਵੀ ਸਾਰਾ ਖਰਚਾ ਉਹ ਖੁਦ ਕਰਦੇ ਨੇ। ਹਰਨੇਕ ਇਹੀ ਸੋਚਦਾ ਕਿ ਮੇਰੀ ਧੀ ਦੀ ਕਿਸਮਤ ਕਿੰਨੀ ਚੰਗੀ ਹੈ। ਮੁੰਡੇ ਦਾ ਪਿਓ ਹਰਨੇਕ ਸਿਆਂ ਨੂੰ ਕਹਿੰਦਾ ਹੈ ਵੀ ਤੁਸੀਂ ਧੀ ਦੇਤੀ, ਸਾਡੇ ਲਈ ਇਹ ਬਹੁਤ ਵੱਡੀ ਗੱਲ ਹੈ। ਸਾਰੇ ਪਿੰਡ ਵਿੱਚ ਇਹੀ ਗੱਲ ਬੜੀ ਹੈਰਾਨੀ ਭਰੀ ਹੋ ਜਾਂਦੀ ਹੈ ਕਿ ਇੱਕ ਗਰੀਬ ਪਰਿਵਾਰ ਦਾ ਰਿਸ਼ਤਾ ਐਡੇ ਵੱਡੇ ਖਾਨਦਾਨ ਨਾਲ ਕਿਵੇਂ ਜੁੜਿਆ। ਉਹਨਾਂ ਦਾ ਰਿਸ਼ਤਾ ਹੋ ਜਾਂਦਾ ਹੈ। ਫਿਰ ਕੁਲਜਿੰਦਰ ਦੀ ਪਰਮਜੀਤ ਦੇ ਨਾਲ ਫੋਨ ਤੇ ਗੱਲ ਵੀ ਹੋਣ ਲੱਗ ਜਾਂਦੀ ਹੈ।
ਕੁਲਜਿੰਦਰ ਨੇ ਦੋ-ਦੋ ਦਿਨ ਗਾਇਬ ਰਹਿਣਾ, ਗੱਲ ਨਾ ਕਰਨੀ, ਫਿਰ ਆ ਕੇ ਗੱਲ ਵੀ ਕਰਨੀ ਤੇ ਗੱਲਾਂ ਵੀ ਅਜੀਬ ਜਿਹੀਆਂ ਕਰਨੀਆਂ। ਇਹ ਸਾਰਾ ਕੁਝ ਪਰਮਜੀਤ ਨੂੰ ਓਪਰਾ ਓਪਰਾ ਜਿਹਾ ਲੱਗਦਾ, ਪਰ ਪਰਮਜੀਤ ਵੀ ਇਸ ਗੱਲ ਦਾ ਓਹਲਾ ਰੱਖ ਗਈ। ਥੋੜ੍ਹੇ ਦਿਨਾਂ ਬਾਅਦ ਹੀ ਵਿਚੋਲਾ ਸੱਜਣ ਸਿੰਘ ਵਿਆਹ ਲੈ ਕੇ ਆਉਂਦਾ, ਕਿਉਂਕਿ ਉਹ ਵਿਆਹ ਦੀ ਵੀ ਕਾਹਲ ਕਰ ਰਹੇ ਸੀ। ਇਸ 'ਤੇ ਹਰਨੇਕ ਕਹਿੰਦਾ ਕਿ ਅਸੀਂ ਤਾਂ ਪਹਿਲਾਂ ਹੀ ਸੋਚ ਰਹੇ ਹਾਂ ਕਿ ਉਹ ਵਿਆਹ ਨੂੰ ਕਹਿਣ ਤੇ ਅਸੀਂ ਆਪਣਾ ਕੋਈ ਪ੍ਰਬੰਧ ਕਰੀਏ। ਸੱਜਣ ਨੇ ਸਾਫ਼ ਹੀ ਕਹਿ ਦਿੱਤਾ ਕਿ ਉਹਨਾਂ ਨੇ ਪ੍ਰਬੰਧ ਕਰਾਉਣਾ ਨਹੀਂ, ਆਪਦੇ ਘਰ 'ਚ ਪਾਰਟੀ ਰੱਖਣੀ ਹੈ। ਉਹਨਾਂ ਨੇ ਸਿਰਫ ਆਨੰਦ ਕਾਰਜ ਹੀ ਲੈਣੇ ਨੇ। ਦੋਨਾਂ ਧਿਰਾਂ ਨੂੰ ਸੁਨੇਹੇ ਪਹੁੰਚਾ ਦਿੱਤੇ ਗਏ। 28 ਦਿਨਾਂ 'ਤੇ ਬਰਾਤ ਆਊਗੀ। ਤਿਆਰੀਆਂ ਵਿਆਰੀਆਂ 'ਚ ਸਮਾਂ ਲੰਘਣ ਲੱਗ ਗਿਆ। ਗਲੀ ਗੁਆਂਢ ਤੇ ਰਿਸ਼ਤੇਦਾਰ ਪਰਮਜੀਤ ਦੀ ਮਾਂ ਨੂੰ ਆ ਕੇ ਵਧਾਈਆਂ ਦਿੰਦੇ। ਦੂਜੇ ਪਾਸੇ ਜਿਹੜਾ ਕੁਲਜਿੰਦਰ, ਉਹ ਵਿਆਹ ਦੀਆਂ ਤਿਆਰੀਆਂ ਦੇ ਦਿਨਾਂ ਦੇ ਦਰਮਿਆਨ ਵੀ ਘਰ 'ਚੋਂ ਗਾਇਬ ਰਹਿਣ ਲੱਗ ਜਾਂਦਾ ਹੈ। ਵਿਆਹ ਦੇ ਦਿਨ ਵੀ ਨੇੜੇ ਆ ਰਹੇ ਸੀ ਤੇ ਕਾਰਡ ਵੀ ਵੰਡੇ ਗਏ ਸੀ। ਕੁਲਜਿੰਦਰ ਵਿਆਹ ਦੇ ਪ੍ਰਬੰਧਾਂ ਦੇ ਬਹਾਨੇ ਦੇ ਵਿੱਚ ਬਾਹਰ ਕਿਤੇ ਹੋਰ ਹੀ ਜਾਣ ਆਉਣ ਲੱਗ ਪੈਂਦਾ। ਵਿਆਹ ਤੋਂ ਥੋੜ੍ਹੇ ਦਿਨ ਪਹਿਲਾਂ ਹੀ ਕੁਲਜਿੰਦਰ ਚੁਬਾਰੇ ਵਿੱਚ ਸੁੱਤਾ ਪਿਆ ਸੀ। ਉਸ ਦੇ ਮਾਮੇ ਦੇ ਮੁੰਡੇ ਵੀ ਆਏ ਹੋਏ ਸੀ ਤੇ ਹੋਰ ਵੀ ਘਰਾਂ ਦੇ ਕਈ ਮੁੰਡੇ ਕੰਮਕਾਰ ਕਰਾ ਰਹੇ ਸੀ। ਕੁਲਜਿੰਦਰ ਦੀ ਮਾਂ ਉਹਨੂੰ ਕਹਿੰਦੀ ਹੈ ਕਿ ਵਿਆਹ ਵਾਲੇ ਨੂੰ ਚੁਬਾਰੇ ਤੋਂ ਹੇਠਾਂ ਲਾਹ ਲਿਆਓ, ਤੁਹਾਡੇ ਨਾਲ ਚਾਹ ਪਾਣੀ ਪੀ ਲਵੇਗਾ। ਕੁਲਜਿੰਦਰ ਦੀ ਮਾਂ ਨੇ ਇਹ ਗੱਲ ਕਹੀ ਤਾਂ ਉਹਨਾਂ ਵਿੱਚੋਂ ਇੱਕ ਜਣਾ ਭੱਜ ਕੇ ਚੁਬਾਰੇ 'ਤੇ ਚੜ੍ਹ ਜਾਂਦਾ। ਉਹ ਜਾ ਕੇ ਕੀ ਵੇਖਦਾ ਵੀ ਕੁਲਜਿੰਦਰ ਆਪਦੇ ਮੂੰਹ 'ਤੇ ਸਿਰਹਾਣਾ ਰੱਖ ਕੇ ਸੁੱਤਾ ਪਿਆ। ਜਿਵੇਂ ਹੀ ਉਹਦੇ ਚਾਚੇ ਦਾ ਮੁੰਡਾ ਉਹਦੇ ਪੈਰ ਨੂੰ ਖਿੱਚਦਾ ਤਾਂ ਉਹਦੇ ਸਿਰਹਾਣੇ 'ਤੇ ਰੱਖਿਆ ਹੋਇਆ ਹੱਥ ਹੇਠਾਂ ਲਮਕ ਗਿਆ। ਸਿਰਹਾਣਾ ਮੂੰਹ ਤੋਂ ਡਿੱਗ ਗਿਆ ਤੇ ਕੁਲਜਿੰਦਰ ਦੇ ਮੂੰਹ 'ਚੋਂ ਝੱਗ ਆ ਰਹੀ ਸੀ। ਕੁਲਜਿੰਦਰ ਦੀ ਇਹ ਹਾਲਤ ਦੇਖ ਕੇ ਉਸਦੇ ਚਾਚੇ ਦੇ ਮੁੰਡੇ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਉਹਨੇ ਭੱਜ ਕੇ ਜਾ ਕੇ ਆਵਾਜ਼ਾਂ ਮਾਰੀਆਂ, ਸਾਰੇ ਜਾਣੇ ਉੱਪਰ ਆ ਗਏ। ਪਿੱਛੇ ਹੀ ਮਾਂ ਹਫੜਾ ਦਫੜੀ ਕਰਦੀ ਪਹੁੰਚੀ। ਜਦੋਂ ਦੇਖਿਆ ਤਾਂ ਕੁਲਜਿੰਦਰ ਦੇ ਮੂੰਹ 'ਚੋਂ ਝੱਗ ਤੇ ਖੂਨ ਆ ਰਿਹਾ ਸੀ। ਸਾਰੇ ਜਾਣੇ ਇਹ ਦੇਖ ਕੇ ਹੈਰਾਨ ਸੀ, ਸਭ ਕੁਝ ਕਿਵੇਂ ਹੋ ਗਿਆ। ਉਸ ਟਾਈਮ ਤਾਂ ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਅਟੈਕ ਆ ਗਿਆ, ਉਹਦੀ ਮੌਤ ਹੋ ਗਈ ਤੇ ਬਾਅਦ ਵਿੱਚ ਪਤਾ ਲੱਗਦਾ ਕਿ ਉਹ ਮਹਿੰਗਾ ਨਸ਼ਾ ਕਰਦਾ ਸੀ। ਕੁਲਜਿੰਦਰ ਦੀ ਮੌਤ ਨਾਲ ਉਸਦੇ ਮਾਪਿਆਂ ਨੂੰ ਗਹਿਰਾ ਸਦਮਾ ਲੱਗਦਾ ਹੈ। ਉਸ ਦਾ ਪਿਓ ਤਾਂ ਆਪਾ ਹੀ ਖੋ ਬੈਠਾ ਸੀ। ਉਸ ਨੂੰ ਤਾਂ ਆਉਣ ਵਾਲੇ ਕੱਲ੍ਹ ਬਾਰੇ ਸੋਚ-ਸੋਚ ਕੇ ਫਿਕਰ ਹੋ ਰਿਹਾ ਸੀ। ਸੱਜਣ ਸਿਉਂ ਪਰਮਜੀਤ ਕੇ ਘਰੇ ਸੁਨੇਹਾ ਪਹੁੰਚਾ ਦਿੰਦਾ। ਹਰਨੇਕ ਨੂੰ ਜਦੋਂ ਦੱਸਦਾ ਤਾਂ ਹਰਨੇਕ ਧਾਹਾਂ ਮਾਰ ਕੇ ਰੋਣ ਲੱਗਦਾ। ਉਸ ਦੀ ਧੀ ਸੁਹਾਗਣ ਹੋਣ ਤੋਂ ਪਹਿਲਾਂ ਹੀ ਵਿਧਵਾ ਹੋ ਗਈ। ਜਿਹੜਾ ਮੁਸੀਬਤਾਂ ਦਾ ਪਹਾੜ ਟੁੱਟਦਾ, ਉਹ ਹਰਨੇਕ ਸਿੰਘ ਦੇ ਪਰਿਵਾਰ ਲਈ ਅਸਹਿ ਸੀ। ਕੁਲਜਿੰਦਰ ਦੀ ਮੌਤ ਤੋਂ ਬਾਅਦ ਇਹ ਪਤਾ ਲੱਗਦਾ ਕਿ ਉਸ ਨੂੰ ਨਸ਼ੇ ਦੀ ਬੁਰੀ ਲਤ ਸੀ। ਉਸ ਦੇ ਨਸ਼ੇ ਬਾਰੇ ਕੁਲਜਿੰਦਰ ਦੀ ਮਾਂ ਨੂੰ ਪਤਾ ਸੀ, ਪਰ ਉਹ ਇਹ ਗੱਲ 'ਤੇ ਪਰਦਾ ਪਾਉਂਦੀ ਰਹੀ। ਕੁਲਜਿੰਦਰ ਦੀ ਮਾਂ ਇਸੇ ਲਈ ਵਿਆਹ ਦੀ ਕਾਹਲ ਕਰ ਰਹੀ ਸੀ। ਉਸ ਨੂੰ ਲੱਗਦਾ ਸੀ ਕਿ ਵਿਆਹ ਤੋਂ ਬਾਅਦ ਬੇਗਾਨੀ ਧੀ ਆ ਕੇ ਮੇਰੇ ਪੁੱਤ ਨੂੰ ਸੁਧਾਰ ਲਵੇਗੀ। ਪੁੱਤ ਦੇ ਨਸ਼ੇ ਦੀ ਲਤ ਦੇ ਕਾਰਨ ਹੀ ਉਸ ਨੇ ਇੱਕ ਗਰੀਬ ਪਰਿਵਾਰ ਦੀ ਕੁੜੀ ਨਾਲ ਰਿਸ਼ਤਾ ਜੋੜਿਆ ਸੀ। ਜਦੋਂ ਇਸ ਗੱਲ ਦਾ ਪਤਾ ਕੁਲਜਿੰਦਰ ਦੇ ਪਿਓ ਨੂੰ ਲੱਗਦਾ ਹੈ ਤਾਂ ਉਸ ਨੂੰ ਬਹੁਤ ਦੁੱਖ ਲੱਗਦਾ ਹੈ। ਉਸ ਦੀ ਘਰਵਾਲੀ ਨੇ ਐਡਾ ਵੱਡਾ ਓਹਲਾ ਰੱਖਿਆ। ਉਹ ਆਪਣੀ ਘਰਵਾਲੀ ਨੂੰ ਬੁਰਾ ਭਲਾ ਵੀ ਕਹਿੰਦਾ ਹੈ। ਉਸ ਨੂੰ ਕਹਿੰਦਾ ਹੈ ਕਿ ਤੂੰ ਮੇਰੇ ਤੋਂ ਇਸ ਗੱਲ ਦਾ ਓਹਲਾ ਰੱਖ ਕੇ ਬਹੁਤ ਗਲਤ ਕੀਤਾ ਹੈ। ਹੁਣ ਮੈਂ ਸਾਹਮਣੇ ਵਾਲਿਆਂ ਨੂੰ ਕੀ ਜਵਾਬ ਦੇਵਾਂਗਾ?
ਤੂੰ ਉਸ ਭੋਲੀ ਭਾਲੀ ਕੁੜੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਕੁਲਜਿੰਦਰ ਦੇ ਪਿਓ ਨੂੰ ਕਦੇ ਵੀ ਇਸ ਗੱਲ ਦਾ ਬਿਲਕੁਲ ਵੀ ਭਿਣਕ ਨਹੀਂ ਸੀ ਲੱਗੀ ਉਸ ਦਾ ਪੁੱਤ ਨਸ਼ਿਆਂ ਵਿੱਚ ਪੈ ਗਿਆ। ਹਾਂ, ਉਸ ਨੂੰ ਇਹ ਗੱਲ ਦਾ ਜ਼ਰੂਰ ਪਤਾ ਸੀ ਕਿ ਥੋੜ੍ਹੀ ਜਿਹੀ ਸ਼ਰਾਬ ਵਗੈਰਾ ਪੀਂਦਾ, ਪਰ ਇਹ ਪਤਾ ਨਹੀਂ ਸੀ ਕਿ ਉਹ ਦੂਜੇ ਨਸ਼ੇ ਵੀ ਕਰਦਾ। ਉਸ ਦੀ ਮਾਂ ਨੇ ਉਸ ਨੂੰ ਕਈ ਵਾਰੀ ਘਰੇ ਦੇਖਿਆ ਸੀ ਨਸ਼ਾ ਕਰਦੇ ਨੂੰ, ਪਰ ਉਹ ਉਸ ਨੂੰ ਰੋਕ ਨਹੀਂ ਸਕੀ। ਇੱਕ ਮਾਂ ਨੇ ਏਡਾ ਵੱਡਾ ਓਹਲਾ ਰੱਖਿਆ ਤੇ ਆਪਣਾ ਘਰ ਖਤਮ ਕਰ ਲਿਆ। ਕੁਲਜਿੰਦਰ ਦਾ ਪਿਤਾ ਇਹ ਸੋਚਦਾ ਹੈ ਕਿ ਮੈਨੂੰ ਕੁੜੀ ਵਾਲਿਆਂ ਨੂੰ ਸੱਚ ਦੱਸ ਦੇਣਾ ਚਾਹੀਦਾ ਹੈ। ਉਸ ਕੁੜੀ ਦਾ ਕੋਈ ਕਸੂਰ ਨਹੀਂ, ਕਸੂਰ ਤਾਂ ਸਾਰਾ ਮੇਰੀ ਘਰਵਾਲੀ ਦਾ, ਜਿਹਨੇ ਆਪਣੇ ਪੁੱਤ ਦੀਆਂ ਕਮੀਆਂ, ਮਾੜੀਆਂ ਆਦਤਾਂ ਤੇ ਪਰਦਾ ਪਾਇਆ। ਇਹ ਸਭ ਕੁਝ ਸੋਚ ਕੇ ਕੁਲਜਿੰਦਰ ਦਾ ਪਿਓ ਵਿਚੋਲੇ ਸੱਜਣ ਸਿੰਘ ਨੂੰ ਨਾਲ ਲੈ ਕੇ ਪਰਮਜੀਤ ਦੇ ਘਰ ਜਾਂਦਾ ਹੈ। ਉੱਥੇ ਜਾ ਕੇ ਰੋ ਰੋ ਕੇ ਉਸਦੇ ਪਿਓ ਤੋਂ ਮਾਫੀ ਮੰਗਦਾ ਹੈ ਤੇ ਇਹ ਵੀ ਕਹਿੰਦਾ ਹੈ ਕਿ ਅਸੀਂ ਗੁਨਾਹਗਾਰ ਹਾਂ। ਸਭ ਤੋਂ ਵੱਡੀ ਗੁਨਾਹਗਾਰ ਮੇਰੀ ਘਰਵਾਲੀ ਹੈ, ਜਿਸ ਨੂੰ ਸਭ ਕੁਝ ਪਤਾ ਹੁੰਦੇ ਹੋਏ ਵੀ ਉਸਨੇ ਸਾਡੇ ਤੋਂ ਓਹਲਾ ਰੱਖਿਆ। ਉਹ ਕਹਿੰਦਾ ਹੈ ਕਿ ਮੈਂ ਤੁਹਾਨੂੰ ਇਸ ਦੁੱਖ ਦੀ ਘੜੀ 'ਚ ਛੱਡ ਨਹੀਂ ਸਕਦਾ। ਹੁਣ ਇਹਦਾ ਰਿਸ਼ਤਾ ਮੈਂ ਆਪਣੇ ਹੀ ਖਾਨਦਾਨ ਵਿੱਚ ਲੈ ਕੇ ਜਾਵਾਂਗਾ। ਇਹ ਗੱਲ ਸੁਣ ਕੇ ਪਰਮਜੀਤ ਦਾ ਪਿਓ ਹੈਰਾਨ ਰਹਿ ਜਾਂਦਾ ਹੈ। ਉਸ ਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਕਿ ਉਹਨਾਂ ਦਾ ਹੋਣ ਵਾਲਾ ਜਵਾਈ ਨਸ਼ੇ ਕਰਦਾ ਸੀ। ਹੁਣ ਹਰਨੇਕ ਤੇ ਹਰਨੇਕ ਦੀ ਘਰਵਾਲੀ ਵੀ ਇਹੀ ਸੋਚਦੇ ਸੀ ਕਿ ਜੇ ਇਹਨਾਂ ਦਾ ਮੁੰਡਾ ਨਸ਼ੇ ਪੱਤੇ ਕਰਦਾ ਸੀ, ਕੀ ਪਤਾ ਇਹਨਾਂ ਦੇ ਖਾਨਦਾਨ 'ਚ ਕੈਸੇ ਲੋਕ ਹੋਣਗੇ। ਹਰਨੇਕ ਇੱਕ ਵਾਰ ਬਲਜਿੰਦਰ ਦੇ ਪਿਓ ਨੂੰ ਇਹ ਕਹਿ ਦਿੰਦਾ ਕਿ ਕੋਈ ਗੱਲ ਨਹੀਂ ਬਾਈ ਜੀ, ਅਸੀਂ ਸੋਚ ਵਿਚਾਰ ਕਰਕੇ ਗੱਲ ਕਰਾਂਗੇ। ਇੱਕ ਵਾਰੀ ਤਾਂ ਉਹ ਆਪਣੇ ਘਰੇ ਵਾਪਸ ਆ ਜਾਂਦੇ ਆ। ਘਰੇ ਆਉਂਦਿਆਂ ਹੀ ਕੁਲਜਿੰਦਰ ਦੀ ਮਾਂ ਉਸਦੇ ਪਿਓ ਦੇ ਗਲ ਪੈ ਜਾਂਦੀ ਹੈ ਤੇ ਉਸ ਨੂੰ ਕਹਿਣ ਲੱਗਦੀ ਹੈ ਕਿ ਹਜੇ ਤਾਂ ਮੇਰੇ ਪੁੱਤ ਦਾ ਸਿਵਾ ਵੀ ਠੰਡਾ ਨਹੀਂ ਹੋਇਆ, ਤੂੰ ਦੂਹਰੇ ਰਿਸ਼ਤੇ ਗੰਢਣ ਲੱਗ ਪਿਆ। ਕਿਹਦੇ ਸਿਰ ਤੇ ਲਿਆ ਕੇ ਉਹਨੂੰ ਰੱਖੇਂਗਾ? ਉਹ ਤਾਂ ਮੇਰਾ ਪੁੱਤ ਖਾ ਗਈ। ਮੇਰੇ ਘਰ 'ਚ ਆਉਣ ਤੋਂ ਪਹਿਲਾਂ ਹੀ ਮੇਰੇ ਪੁੱਤ ਨੂੰ ਖਾ ਗਈ। ਕੁਲਜਿੰਦਰ ਦਾ ਪਿਓ ਉਸ ਦੀ ਮਾਂ ਨੂੰ ਚੁੱਪ ਕਰਾਉਂਦਾ ਅਤੇ ਫਿਰ ਸੋਚਦਾ, ਮੇਰੇ ਸਿਰੋਂ ਸਾਰੀ ਉਮਰ ਬੋਝ ਨਹੀਂ ਲਹਿਣਾ। ਅਸੀਂ ਕਿਸੇ ਦੀ ਧੀ ਦੇ ਨਾਲ ਧੋਖਾ ਕੀਤਾ। ਉਹ ਉਹਦੀ ਮਾਂ ਨੂੰ ਤਾੜਦਾ ਵੀ ਹੈ ਕਿ ਜੋ ਹੋਏਗਾ ਮੇਰੇ ਹਿਸਾਬ ਨਾਲ ਹੋਏਗਾ। ਜੇ ਤੂੰ ਐਡਾ ਵੱਡਾ ਓਹਲਾ ਨਾ ਰੱਖਿਆ ਹੁੰਦਾ ਤਾਂ ਅੱਜ ਮੈਨੂੰ ਇਸ ਤਰ੍ਹਾਂ ਵਿਚਾਲੇ ਨਹੀਂ ਸੀ ਫਸਣਾ ਪੈਣਾ। ਤੂੰ ਤਾਂ ਮੈਨੂੰ ਗੱਲ ਕਰਨ ਜੋਗਾ ਵੀ ਨਹੀਂ ਛੱਡਿਆ। ਫਿਰ ਕੁਲਜਿੰਦਰ ਦਾ ਬਾਪ ਆਪਣੇ ਦੂਰ ਦੀ ਰਿਸ਼ਤੇਦਾਰੀ ਵਿੱਚੋਂ ਇੱਕ ਗਰੀਬ ਪਰਿਵਾਰ ਦੇਖਦਾ, ਜਿਹੜੇ ਦੋ ਭਰਾ ਸੀ। ਉਹਨਾਂ ਵਿੱਚੋਂ ਇੱਕ ਮੁੰਡੇ ਲਈ ਉਹ ਗੱਲ ਕਰਦਾ ਕਿ ਮੈਂ ਉਸ ਨੂੰ ਆਪਣੇ ਘਰ ਰੱਖਣਾ ਚਾਹੁੰਦਾ। ਉਸ ਮੁੰਡੇ ਨਾਲ ਪਹਿਲਾਂ ਹੀ ਸਾਰੀ ਗੱਲ ਖੋਲ੍ਹ ਲੈਂਦੇ ਨੇ ਕਿ ਤੂੰ ਮੇਰੀ ਪਸੰਦ ਦੀ ਕੁੜੀ ਨਾਲ ਵਿਆਹ ਕਰਾਉਣਾ ਪਵੇਗਾ। ਇਹ ਵਿਆਹ ਕਰਵਾ ਕੇ ਤੂੰ ਸਾਡੇ ਹੀ ਘਰ ਵਿੱਚ ਰਹੇਂਗਾ ਤੇ ਮੈਂ ਆਪਣੀ ਸਾਰੀ ਜ਼ਮੀਨ ਜਾਇਦਾਦ ਦਾ ਤੈਨੂੰ ਮਾਲਕ ਬਣਾ ਦੇਵਾਂਗਾ। ਜਦੋਂ ਮੁੰਡਾ ਹਾਮੀ ਭਰ ਦਿੰਦਾ ਹੈ, ਉਸ ਤੋਂ ਬਾਅਦ ਉਹ ਇਸ ਬਾਰੇ ਹਰਨੇਕ ਨਾਲ ਗੱਲ ਚਲਾਉਂਦਾ ਹੈ। ਕੁਲਜਿੰਦਰ ਦੇ ਪਿਓ ਨੇ ਭਾਵੇਂ ਹਰਨੇਕ ਨਾਲ ਗੱਲ ਚਲਾ ਲਈ ਸੀ, ਪਰ ਕੁਲਜਿੰਦਰ ਦੀ ਮਾਂ ਇਸ ਸਭ ਦਾ ਬਹੁਤ ਜ਼ਿਆਦਾ ਵਿਰੋਧ ਕਰ ਰਹੀ ਸੀ। ਪਰ ਕੁਲਜਿੰਦਰ ਦਾ ਪਿਓ ਇਸ ਗੱਲ ਨੂੰ ਅਣਸੁਣਿਆ ਕਰ ਦਿੰਦਾ ਹੈ। ਉਹ ਪਰਮਜੀਤ ਦੇ ਪਿਓ ਨਾਲ ਜਦੋਂ ਗੱਲਬਾਤ ਕਰਦਾ ਹੈ ਤਾਂ ਉਸ ਨੂੰ ਸਾਰੀ ਗੱਲ ਸੱਚ ਦੱਸ ਦਿੰਦਾ ਹੈ। ਜਿਵੇਂ ਤਿਵੇਂ ਕਰਕੇ ਉਹ ਆਪਣੀ ਘਰਵਾਲੀ ਨੂੰ ਵੀ ਮਨਾ ਲੈਂਦਾ ਹੈ। ਉਸੇ ਦਿਨ ਹੀ ਉਹ ਮੁੰਡੇ ਨੂੰ ਆਪਣੇ ਘਰੇ ਲੈ ਆਉਂਦਾ ਹੈ ਅਤੇ ਕੁਲਜਿੰਦਰ ਦੀ ਮੌਤ ਦੇ ਤਕਰੀਬਨ 3.5 ਮਹੀਨੇ ਬਾਅਦ ਉਹ ਮੁੰਡਾ ਪਰਮਜੀਤ ਨੂੰ ਵਿਆਹ ਕੇ ਉਸੇ ਘਰ ਵਿੱਚ ਲੈ ਆਉਂਦਾ ਤੇ ਲੋਕਾਂ ਵਿੱਚ ਵੀ ਗੱਲਾਂ ਹੁੰਦੀਆਂ। ਕੋਈ ਕਹਿੰਦਾ ਕਿ ਜੱਟ ਨੇ ਜ਼ਮੀਨ ਬਚਾਉਣ ਦੀ ਖਾਤਰ ਜਾਣ ਕੇ ਅੱਕ ਚੱਬਿਆ, ਕੋਈ ਕੁਛ ਕਹਿੰਦਾ ਤੇ ਕੋਈ ਕੁਛ ਕਹਿੰਦਾ। ਪਰ ਕੁਲਜਿੰਦਰ ਦੇ ਬਾਪ ਦੇ ਸਿਰ ਤੇ ਜਿਹੜਾ ਬੋਝ ਸੀ ਉਸ ਦਿਨ ਉਤਰ ਗਿਆ ਕਿ ਸਾਡੇ ਕਰਕੇ ਕਿਸੇ ਬੇਗਾਨੀ ਧੀ ਨੂੰ ਲੋਕਾਂ ਦੀਆਂ ਸੁਣਨੀਆਂ ਨਹੀਂ ਪੈਣਗੀਆਂ। ਬਲਜਿੰਦਰ ਦੇ ਪਿਓ ਕੋਲ ਜ਼ਮੀਨ ਵੀ ਸੀ। ਉਸ ਨੇ ਉਹ ਸਾਰੀ ਜ਼ਮੀਨ ਉਸ ਮੁੰਡੇ ਦੇ ਨਾਂ ਤੇ ਕਰ ਦਿੱਤੀ। ਪਰਮਜੀਤ ਉਸ ਘਰ ਵਿੱਚ ਵਸ ਗਈ। ਪਹਿਲਾਂ ਪਹਿਲਾਂ ਕੁਲਜਿੰਦਰ ਦੀ ਮਾਂ ਕਿਤੇ ਨਾ ਕਿਤੇ ਗੱਲਾਂ-ਗੱਲਾਂ ਵਿੱਚ ਮਿਹਣੇ ਮਾਰਦੀ ਸੀ ਤੇ ਪਰਮਜੀਤ ਸਮਝਦਾਰ ਸੀ, ਜਿਹਨੇ ਉਹ ਮਾਹੌਲ ਨੂੰ ਸਾਂਭ ਲਿਆ। ਪਰਮਜੀਤ ਦੇ ਘਰ ਆਉਣ ਨਾਲ ਹਾਲਾਤ ਬਦਲੇ। ਕੁਲਜਿੰਦਰ ਦੇ ਬਾਪ ਨੂੰ ਵੀ ਸਹਾਰਾ ਮਿਲਿਆ ਤੇ ਉਸ ਮੁੰਡੇ ਨੇ ਵੀ ਸਕੇ ਪੁੱਤ ਤੋਂ ਵੱਧ ਕੇ ਉਹਨਾਂ ਦਾ ਕੀਤਾ ਤੇ ਖੇਤੀਬਾੜੀ ਦਾ ਕੰਮ ਵੀ ਸਾਂਭਿਆ ਤੇ ਜਿਹੜਾ ਉਸ ਮੁੰਡੇ ਦਾ ਪਿਛਲਾ ਪਰਿਵਾਰ ਸੀ ਉਸ ਦੇ ਨਾਲ ਵੀ ਉਹਨਾਂ ਨੇ ਰਾਬਤਾ ਰੱਖਿਆ। ਉਹਨਾਂ ਨੂੰ ਵੀ ਆਪਣੇ ਬਰਾਬਰ ਲਿਆਉਣ ਦੀ ਪੂਰੀ ਕੋਸ਼ਿਸ਼ ਕੀਤੀ। ਪਰ ਪਰਮਜੀਤ ਵੀ ਉਸ ਪਰਿਵਾਰ 'ਚ ਜਾ ਕੇ ਮਿਲ ਕੇ ਆਉਂਦੀ ਤੇ ਦੁੱਖਾਂ ਸੁੱਖਾਂ ਵਿੱਚ ਵੀ ਨਾਲ ਖੜ੍ਹਦੀ। ਪਰ ਕੁਲਜਿੰਦਰ ਦੀ ਮਾਂ ਨੂੰ ਜਿਹੜੀਆਂ ਗੱਲਾਂ ਚੁੱਭਦੀਆਂ ਸੀ, ਉਮਰ ਦੇ ਹਿਸਾਬ ਨਾਲ ਹੌਲੀ-ਹੌਲੀ ਉਹ ਸਭ ਢੈਲੀਆਂ ਪੈਣੀਆਂ ਸ਼ੁਰੂ ਹੋ ਗਈਆਂ। ਉਸ ਨੂੰ ਅਹਿਸਾਸ ਹੋ ਗਿਆ ਕਿ ਮੇਰੀ ਗਲਤੀ ਸੀ। ਹਾਂ, ਕੁਲਜਿੰਦਰ ਦੀ ਮਾਂ ਨੇ ਪਹਿਲਾਂ ਪਹਿਲਾਂ ਤਾਂ ਦੋਨਾਂ ਜਾਣਿਆਂ ਨੂੰ ਬਹੁਤ ਤੰਗ ਕੀਤਾ, ਪਰ ਜਦੋਂ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਫਿਰ ਉਸ ਨੇ ਇੱਕ ਸਧਾਰਨ ਔਰਤ ਦੀ ਤਰ੍ਹਾਂ ਵਿਚਰਨਾ ਸ਼ੁਰੂ ਕਰ ਦਿੱਤਾ। ਪਰਮਜੀਤ ਨੇ ਵੀ ਕਦੇ ਉਹਦਾ ਮੂੰਹ ਨਹੀਂ ਸੀ ਫਟਕਾਰਿਆ, ਨਾ ਹੀ ਉਸ ਮੁੰਡੇ ਨੇ। ਰਣਜੀਤ ਨੇ ਦੋਨਾਂ ਜਾਣਿਆਂ ਨੇ ਹੀ ਉਸ ਨੂੰ ਆਪਣੇ ਸਕੇ ਮਾਂ-ਬਾਪ ਤੋਂ ਵੱਧ ਸਮਝਿਆ। ਇਹ ਰਿਸ਼ਤਾ ਇੱਕ ਮਿਸਾਲ ਬਣ ਗਿਆ, ਜਿੱਥੇ ਸ਼ੁਰੂਆਤ ਵਿੱਚ ਇੱਕ ਬਰਬਾਦੀ ਹੋਈ ਤੇ ਉਸ ਬਰਬਾਦੀ ਤੋਂ ਬਾਅਦ ਇੱਕ ਨਵੇਂ ਰਿਸ਼ਤੇ ਨੇ ਤਿੰਨ ਘਰ ਆਬਾਦ ਕਰ ਦਿੱਤੇ। ਇੱਕ ਮਾਂ ਨੇ ਪੁੱਤ ਦੇ ਮੋਹ ਦੇ ਵਿੱਚ ਇੱਕ ਘਰ ਉਜਾੜਨ ਦੀ ਕੋਸ਼ਿਸ਼ ਕੀਤੀ, ਪਰ ਪਿਓ ਦੀ ਸਿਆਣਪ ਨੇ ਉਹ ਸਾਰਾ ਕੁਝ ਮੁੜ ਕੇ ਆਬਾਦ ਕਰ ਦਿੱਤਾ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ ਜੀ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਸ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਵਿੱਚ।